ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਤੇ ਜੀ। ਦੋਸਤੋ, ਜਿਹੜੀ ਅੱਜ ਦੀ ਮੇਨ ਵੀਡੀਓ ਹੈਗੀ, ਇੱਕ ਆਪਣੀ ਦੋ ਕਾਫ ਆ ਜਿਹੜੇ ਆਪਣੇ ਕੋਲੇ ਸੇਲ ਤੇ ਹੈਗੇ। ਤੇ ਦੋਸਤੋ, ਆਪਾਂ ਤੁਹਾਨੂੰ ਆਪਣੇ ਕਾਫ ਵੀ ਘਰ ਦੇ ਜਿਹੜੇ ਉਹ ਆਪਾਂ ਦਿਖਾ ਦਿੰਨੇ ਹੈਗੇ ਵੀ ਕਿੱਦਾਂ ਦੀ ਇਹਨਾਂ ਦੀ ਗਰੋਥ ਹੈਗੀ, ਕਿੱਦਾਂ ਦੇ ਇਹਨਾਂ ਦੇ ਸਟਰਕਚਰ ਹੈਗੇ, ਕਿੱਦਾਂ ਦੀ ਕੁਆਲਿਟੀ ਆ। ਦੋਸਤੋ, ਬਹੁਤ ਸੋਹਣੇ ਕਾਫ ਹੈਗੇ ਆਪਣੇ ਕੋਲੇ ਤੇ ਬਹੁਤ ਸੋਹਣੀ ਇਹਨਾਂ ਦੀ ਗਰੋਥ ਹੈਗੀ। ਦੋਸਤੋ, ਇੱਕ ਦਾ ਜਿਹੜਾ ਆਹ ਕਾਫ ਆਪਣੇ ਕੋਲੇ ਸੇਲ ਤੇ ਆ, ਬੈਕ ਸਾਈਡ ਦੀ ਚੌੜਾਈ ਪਿੱਠ ਪੂੜੇ ਦੀ ਪੂਰੀ ਫੁੱਲ ਆ ਗਈ। ਤੇ ਇਹਦੀ ਜਿਹੜੀ ਏਜ ਹੈਗੀ ਦੋਸਤੋ, 3.5 ਤੋਂ 4 ਮੰਥ ਦੇ ਲਗਭਗ ਹੈਗੀ। ਡੇਟ ਆ ਜਿਹੜੀ ਏਜ ਦੀ ਕਨਫਰਮ ਦੇ ਦਾਂਗੇ ਆਪਾਂ। ਇਹ CRI ਜਨੈਕਸ ਦਾ ਦੋਸਤੋ ਸੀਮਨ ਹੈਗਾ, ਅਯਾਰਕ ਪੀ ਦੇ ਬੁੱਲ ਦੀ ਵੱਛੀ ਹੈਗੀ। ਤੇ ਜਿਹੜੇ ਸਿੰਗ ਹੈਗੇ ਇਹਦੇ ਜਮਾਂਦਰੂ ਨਹੀਂ ਆਉਂਦੇ ਦੋਸਤੋ, ਇਹ ਘੋਨੀਆਂ ਵੱਛੀਆਂ ਹੀ ਹੈਗੀਆਂ, ਇਹਨਾਂ ਦੇ ਜਮਾਂਦਰੂ ਸਿੰਗ ਨਹੀਂ ਆਉਂਦੇਗੇ। CRV ਦੇ ਜਿਹੜਾ ਹੈਗਾ ਜਨੈਕਸ ਦਾ ਇੱਕ ਕੰਪਨੀ ਹੈਗੀ, ਉਹ ਯਾਰਕ ਪੀ ਦੇ ਸੀਮਨ ਦੀ ਇਹ ਵੱਛੀ ਹੈਗੀ ਦੋਸਤੋ। 5200 ਦਾ ਸੀਮਨ ਹੈਗਾ ਸੈਕਸਡ ਇਹ। ਤੇ ਕੁਆਲਿਟੀ ਦੇਖੋ ਬੱਚੇ ਦੀ, ਬਹੁਤ ਟੌਪ ਹੈਗੀ। ਤੇ ਮਦਰ ਦੋਸਤੋ ਇਹਦੀ ਰਾਈਫਲ ਬੁੱਲ ਦੀ ਹੈਗੀ, ਆਪਣੇ ਕੋਲੇ ਫਾਰਮ ਤੇ ਹੈ, ਜੇ ਕੋਈ ਕਿਸੇ ਵੀਰ ਨੇ ਦੇਖਣੀ ਹੋਵੇ ਤਾਂ ਦੇਖ ਸਕਦਾ ਆਪਣੇ ਕੋਲੇ ਆ ਕੇ। ਡੇਟ ਆਫ ਬਰਥ ਸਾਰੀ ਆਪਾਂ ਇਹਦੀ ਕਲੀਅਰ ਦੇ ਦਾਂਗੇ। ਚਾਹੇ ਬੰਦਾ ਜਿਹੜਾ ਕੋਈ ਟੈਸਟ ਕਰਵਾਉਣਾ ਚਾਹੁੰਦਾ ਟੈਸਟ ਕਰਵਾ ਲੇ, ਕੋਈ ਦਿੱਕਤ ਹੀ ਨਹੀਂ ਆਪਣੇ ਨੂੰ। ਬਹੁਤ ਸੋਹਣੀ ਇਹਦੀ ਮਦਰ ਦੀ ਕੁਆਲਿਟੀ ਹੈਗੀ। ਤੇ ਦੋਸਤੋ, ਜਿਹੜੀ ਇਹਦੀ ਮਦਰ ਦਾ ਫਸਟ ਟਾਈਮਰ ਦਾ ਮਿਲਕ ਰਿਕਾਰਡ ਹੈਗਾ ਆਪਣੇ ਫਾਰਮ ਤੇ 32 kg ਦਾ ਹੈਗਾ। ਤੇ ਦੋਸਤੋ, ਜਿਹੜੀ ਵੱਛੀ ਦੀ ਗਰੋਥ ਤੇ ਹੈੱਡ ਦੇਖ ਸਕਦੇ ਹੋ ਦੋਸਤੋ, 3.5 ਤੋਂ 4 ਮੰਥ ਇਹਦੀ ਏਜ ਹੈਗੀ। ਤੇ ਬਾਕੀ ਦੋਸਤੋ, ਹਜੇ ਇਹ ਸਟਾਰਟਰ ਤੋਂ ਨਿਕਲ ਕੇ ਗਰੋਵਰ ਤੇ ਚੱਲੀਆਂ ਹੀ ਹੈਗੀਆਂ। ਤੇ ਥੱਲੇ ਅਡਰ ਦਾ ਸਾਈਜ਼, ਝੋਲੀ, ਗੁਲਾਬੀ ਥਣ ਹੈਗੇ ਦੋਸਤੋ ਚਾਰੇ, ਕੋਈ ਇਹ ਨਹੀਂ ਹੈਗਾ ਵੀ ਕੋਈ ਐਕਸਟਰਾ ਫੋਰਸ ਹੈਗਾ। ਬੈਕ ਸਾਈਡ ਦੀ ਚੌੜਾਈ, ਲੱਤਾਂ ਦਾ ਸਟਰਕਚਰ ਦੇਖੋ ਤੁਸੀਂ, ਐਨ ਫੁੱਲ ਹੈਵੀ ਬੋਡੀ weight ਦੀਆਂ ਨੇਗੀਆਂ ਵੱਛੀਆਂ ਆਪਣੀਆਂ। ਤੇ ਬਾਕੀ ਪੇਟਾ ਪੂਟਾ ਪੂਰਾ ਫੁੱਲ ਆ ਵੱਛੀ ਦਾ, ਢਿੱਡਲ ਜੀ ਨਹੀਂ ਹੈਗੀ, ਗਰੋਥ ਪੂਰੀ ਸੋਹਣੀ ਆ ਵੱਛੀ ਦੀ। ਤੇ ਦੋਸਤੋ, ਜਿਹੜਾ ਆਪਣੇ ਕੋਲੇ ਦੂਜਾ ਕਾਫ ਹੈਗਾ ਉਹ ਵੀ ਆਪਾਂ ਤੁਹਾਨੂੰ ਦਿਖਾਉਣਾ ਹੈਗਾ ਦੋਸਤੋ। ਜਰਸੀ ਦਾ ਕਾਫ, ਇਹ 21035 ਦੀ ਵੱਛੀ ਆ ਦੋਸਤੋ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਲਾਸਟ ਦੇ ਵਿੱਚ ਇਹਨਾਂ ਦੀ ਮਦਰ ਦੋਵਾਂ ਦੀ। ਤੇ ਦੋਸਤੋ, ਜਿਹੜਾ ਇਹ ਕਾਫ ਹੈਗਾ ਆਪਣੇ ਕੋਲੇ 2.5 ਮੰਥ ਦੀ ਇਹਦੀ ਏਜ ਹੈਗੀ। ਤੇ ਅਡਰ ਦੀ ਜਿਹੜੀ ਕੁਆਲਿਟੀ ਦੇਖੋ ਤੁਸੀਂ, ਸਾਈਜ਼ ਕਿੰਨਾ ਸੋਹਣਾ ਹੈਗਾ। ਕਿਉਂਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਜਰਸੀਆਂ HF ਦੇ ਮੁਕਾਬਲੇ ਕਿਹੋ ਜਿਹੀਆਂ ਹੁੰਦੀਆਂ ਨਾ। ਤੇ ਹਾਈਟ ਹੂਈਟ ਬਹੁਤ ਜ਼ਿਆਦਾ ਸੋਹਣੀ ਹੈਗੀ ਵੱਛੀ ਦੀ। ਸਿੰਗ ਇਹਦੇ ਜਿਹੜੇ ਆਪਾਂ ਕੱਢਤੇ ਤੇ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ, ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਵੱਛੀ ਦਾ। ਤੇ ਮਦਰ ਆ ਜਿਹੜੀ ਦੋਸਤੋ ਇਹਦੀ ਸੈਕੰਡ ਟਾਈਮਰ 27 kg ਦੁੱਧ ਤੇ ਚੱਲਦੀ ਹੈਗੀ ਆਪਣੇ ਕੋਲੇ। ਤੇ ਆਪਾਂ ਹੁਣ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ, ਹੁਣ ਵੀ ਆਪਣੇ ਕੋਲੇ 22-23 ਕਿਲੋ ਤੇ ਚੱਲ ਰਹੀ ਹੈਗੀ। ਤੇ ਬਾਕੀ ਮਿਲਕਿੰਗ ਹੋਈ ਜਾਂਦੀ ਆਪਣੀਆਂ ਗਾਵਾਂ ਦੀ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਐਡ ਦਿਖਾਈ ਦੇਵਾਂਗੇ, ਉਹ ਵੀ ਹੁਣੇ ਐਡ ਕਰਾਂਗੇ ਵੀਡੀਓ ਵਿੱਚ ਹੀ।
ਤੇ ਦੋਸਤੋ, ਕਿੱਦਾਂ ਦੇ ਲੱਗੇ ਤੁਹਾਨੂੰ ਬੱਚੇ? ਜੇ ਕਿਸੇ ਭਰਾ ਨੂੰ ਨੀਡ ਹੈਗੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ। ਆਪਣਾ ਕੰਟੈਕਟ ਨੰਬਰ ਆ ਜੀ 6280218644। ਦੋਸਤੋ, ਪ੍ਰੋਪਰ ਬਾਇਓਡਾਟਾ, ਪ੍ਰੋਪਰ ਕਾਰਡ ਦੇਵਾਂਗੇ। ਬਾਕੀ ਵੱਛੀ ਦਾ ਸਟਰਕਚਰ, ਬੈਕ ਸਾਈਡ ਤੋਂ ਪਿੱਠ ਪੂੜੇ ਦੀ ਚੌੜਾਈ ਬਹੁਤ ਜ਼ਿਆਦਾ ਸੋਹਣੀ ਹੈਗੀ। ਜਿੰਨਾ ਵੀ ਇਹ ਢਾਂਚਾ ਬਹੁਤ ਜ਼ਿਆਦਾ ਸੋਹਣਾ ਦੋਸਤੋ। ਆਮ ਪੰਜਾਬ ਵਾਲੀ ਜਰਸੀ ਹੈ ਜਿਹੜੀ, ਜਿਹਨੂੰ ਆਪਾਂ ਪੰਜਾਬ ਵਾਲੀ ਬੋਲਦੇ ਆ, ਉਹਨਾਂ ਦੇ ਹੁੰਦੀਆਂ ਇਹ ਝੋਲੀਆਂ, ਜਿਹੜੀ ਇੱਧਰ ਦੀ ਹੋਮ ਬਰੀਡ ਆ ਦੋਸਤੋ। ਤੇ ਜਿਹੜੀਆਂ ਜਿਵੇਂ ਕਹਿੰਦੇ ਆਪਾਂ ਮਾਰਕੀਟ ਦੇ ਵਿੱਚੋਂ ਖਰੀਦੀਆਂ ਹੁੰਦੀਆਂ, ਉਹਨਾਂ ਦੇ ਨਹੀਂ ਇਹ ਝੋਲੀਆਂ ਬਣਦੀਆਂ ਤੇ ਨਾ ਹੀ ਉਹਨਾਂ ਦੇ ਇਹੋ ਜਿਹਾ ਸਟਰਕਚਰ ਬਣਨੇ ਹੈਗੇ ਦੋਸਤੋ। ਜਿਹੜੀਆਂ ਪਸਲੀਆਂ ਪੁਸਲੀਆਂ ਐਨ ਹੁਣ ਤੋਂ ਐ ਮੰਨ ਕੇ ਚਲੋ ਵੀ 2.5 ਮਹੀਨਿਆਂ ਦਾ ਬੱਚਾ, ਬੈਕ ਸਾਈਡ ਦੀ ਚੌੜਾਈ ਦੇਖੋ ਬੱਚੇ ਦੀ। 21035 ਦਾ ਦੋਸਤੋ ਬੱਚਾ ਇਹ। ਬਾਕੀ ਫੇਸ, ਹੈੱਡ ਹੁੱਡ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ। ਸਿੰਗ ਇਹਦੇ ਆਪਾਂ ਦਾਗਤੇ ਹੁਣੇ ਦਾਗੇ ਹੈਗੇ, 2 ਦਿਨ ਹੋ ਗਏ ਸਿੰਗ ਦਾਗਿਆਂ ਨੂੰ। ਤੇ ਇਧਰੋਂ ਆਹ ਵੱਛੀ ਦੋਸਤੋ, ਕੁਆਲਿਟੀ ਦੇਖੋ, ਸਟਰਕਚਰ ਦੇਖੋ ਵੱਛੀ ਦਾ। ਇੱਥੋਂ ਦੇਖ ਸਕਦੇ ਹੋ ਦੋਸਤੋ ਸਟਰਕਚਰ ਤੁਸੀਂ। ਬਾਕੀ ਵੱਛੀ ਦੀ ਜਿਹੜੀ ਖੜਨੀ ਹੈਗੀ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ, ਉਹ ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣੇ ਸਟਰਕਚਰ ਦੀ ਵੱਛੀ ਹੈਗੀ ਹੈ ਵੀ ਆਪਣੇ ਕੋਲੇ, ਬਹੁਤ ਸੋਹਣੀ ਕੁਆਲਿਟੀ ਹੈਗੀ। ਬਰੀਡ ਦੀ ਜਿਹੜੀ ਇਹਨਾਂ ਦੀ ਬਿਊਟੀ ਹੈਗੀ, ਬਹੁਤ ਜ਼ਿਆਦਾ ਚੰਗੀ ਹੈਗੀ। ਦੇਖ ਸਕਦੇ ਹੋ ਦੋਸਤੋ ਤੁਸੀਂ। ਬਾਕੀ ਆਪਣੇ ਦੋਸਤੋ ਜਿਹੜੀ ਫਾਰਮ ਤੇ ਚੁਆਈ ਚੱਲ ਰਹੀ ਹੈਗੀ ਤੇ ਇਹਦੀ ਜਿਹੜੀ ਮਦਰ ਹੈਗੀ, ਉਹ ਤੁਹਾਨੂੰ ਦਿਖਾਉਣੇ ਹੈਗੇ। ਆਹ ਦੋਸਤੋ ਇਹਦੀ ਮਦਰ ਹੈਗੀ, ਜਰਸੀ ਜਿਹੜੀ ਖੜੀ ਹੈ ਜਰਸੀ ਦੀ। ਤੇ ਦੋਸਤੋ ਜਿਹੜੀ ਆਪਣੀ CRI ਜਨੈਕਸ ਦੀ ਹੈਗੀ ਇਹ ਵੱਛੀ, ਉਹਦੀ ਮਦਰ ਆ ਗਈ ਰਾਈਫਲ ਬੁੱਲ ਦੀ। ਬੈਕ ਸਾਈਡ ਤੋਂ ਨਾ ਇਹ ਸਟਰਕਚਰ ਢਾਂਚੇ ਦਿਖਾਉਣੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਦੋਸਤੋ, ਆਪਣੀਆਂ ਗਾਵਾਂ ਦੇ ਢਾਂਚੇ ਜਿਹੜੇ ਬਹੁਤ ਜ਼ਿਆਦਾ ਵੱਡੇ ਆ। ਫਸਟ ਟਾਈਮਰ ਵੱਛੀ ਆ ਦੋਸਤੋ। ਫਸਟ ਟਾਈਮਰ ਨੇ 32 kg ਦੁੱਧ ਆਪਣੇ ਕੋਲੇ ਕੀਤਾ ਹੈਗਾ। ਤੇ ਹੁਣ ਇਹਦੀ ਚੁਆਈ ਜਿਹੜੀ ਹੋ ਗਈ, ਚੁਆਈ ਹੋਣ ਤੋਂ ਬਾਅਦ ਦਾ ਜਿਹੜੀ ਅਡਰ ਦੀ ਕੁਆਲਿਟੀ ਉਹ ਤੁਸੀਂ ਦੇਖ ਲਓ। ਤੇ ਜਿਹੜੀ ਅੱਗੇ ਦੋਸਤੋ ਜਰਸੀ ਦੀ ਮਦਰ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾਈ ਦਿੰਨੇ ਹੈਗੇ। ਚੁਆਈ ਇਹਨਾਂ ਦੀ ਹੋ ਚੁੱਕੀ ਹੈਗੀ ਤੇ ਸਟਰਕਚਰ ਦੇਖੋ ਤੁਸੀਂ, ਜਰਸੀ ਦਾ HF ਦੇ ਬਰਾਬਰ ਹੈਗੀ ਤੇ ਬਹੁਤ ਜ਼ਿਆਦਾ ਸੋਹਣੇ ਸਟਰਕਚਰ ਦੀ ਆ। ਬਾਕੀ ਅਡਰ ਦੀ ਕੁਆਲਿਟੀ ਇਧਰੋਂ ਦੇਖ ਲਓ। ਤੇ ਦੋਸਤੋ ਜੇ ਕਿਸੇ ਭਰਾ ਨੂੰ ਨੀਡ ਹੈਗੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਦਿੱਤੇ ਹੋਏ ਨੰਬਰ ਤੇ 6280218644। ਦੋਸਤੋ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਾਂ ਨੂੰ ਪੈ ਜਾਂਦੀ ਹੈ ਤਪਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।